ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਜੋ ਕਿ ਕੋਟਕਪੂਰੇ ਤੋਂ ਫਰੀਦਕੋਟ ਨੂੰ ਜਾਂਦੀ ਹੈ, ਇੱਕ ਤਾਂ ਨੈਸ਼ਨਲ ਹਾਈਵੇ ਹੈ ਤੇ ਇੱਕ ਇਹ ਛੋਟੀ ਸੜਕ ਜਾਂਦੀ ਹੈ ਜਿਹੜੀ ਸੰਧਵਾਂ ਵੇਚਦੀ, ਤਾਂ ਇਹ ਪੁਲ ਹੈ, ਪਿੱਛੇ ਜਿਹੇ ਤੇ ਬੱਸ ਵੀ ਡਿੱਗ ਪਈ ਸੀਗੀ। ਆਹ ਵਿਖਾ ਰਹੇ ਅਸੀਂ ਤੁਹਾਨੂੰ, ਅਸੀਂ ਵਿਖਾ ਰਹੇ ਹਾਂ ਕਿ ਇਹ ਪੁਲ ਭੀੜਾ ਹੈ ਤੇ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਵੀ ਇਹੋ ਜਿਹੇ ਮੁੱਦੇ ਰੱਖ ਕੇ ਆਪਾਂ ਵੋਟ ਪਾਉਣੀ ਹੈ। ਉਦੋਂ ਇੱਕ ਪੁਲਾਂ ਦਾ ਮੁੱਦਾ ਪੂਰੀ ਤਰ੍ਹਾਂ ਉੱਠੇ ਪੰਜਾਬ ਦੀ ਧਰਤੀ ਤੇ ਵੀ ਜਿੰਨੇ ਪੰਜਾਬ ਦੀ ਧਰਤੀ ਤੇ ਭੀੜੇ ਪੁਲ ਹੈ ਉਹਨਾਂ ਨੂੰ ਚੌੜਾ ਕਰਨ ਦਾ ਮੰਗ ਰੱਖੀ ਜਾਵੇ। ਕੋਈ ਵੀ ਮਤਲਬ ਵੀ ਜਦੋਂ ਪਾਲਿਸੀ ਬਣਨੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪੁਲਾਂ ਦਾ ਮਸਲਾ ਰੱਖ ਕੇ ਪੰਜਾਬ ਦੇ ਲੋਕਾਂ ਨੇ ਵੋਟ ਪਾਉਣੀ ਹੈ, ਕਿਉਂਕਿ ਇਹਦੇ ਉੱਤੇ ਇੱਕ ਬਹੁਤ ਵੱਡੇ ਜਾਨੀ ਨੁਕਸਾਨ ਹੁੰਦੇ, ਉਹ ਆਪਣੇ ਹੀ ਹੁੰਦੇ ਆ। ਤੇ ਉਸ ਸਮੇਂ ਸਾਰਿਆਂ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ, ਪੂਰੇ ਪੰਜਾਬ ਦੇ ਲੋਕਾਂ ਦਾ ਮਸਲਾ ਹੈ। ਤਾਂ ਇਹ ਪੁਲ ਜਿਹੜੇ ਭੀੜੇ ਆ ਤੇ ਇਸ ਵੇਲੇ ਮਤਲਬ ਵੀ ਸੜਕੀ ਹਾਦਸੇ ਹੋ ਜਾਂਦੇ ਆ, ਕਿਉਂਕਿ ਬੱਸ ਪਿਛਲੀ ਵਾਰੀ ਵਿੱਚ ਡਿੱਗ ਪਈ ਸੀਗੀ ਤੇ ਮਤਲਬ ਵੀ ਜਾਨੀ ਨੁਕਸਾਨ ਵੀ ਹੋ ਗਿਆ ਸੀਗਾ। ਤੇ ਅਸੀਂ ਅੱਜ ਬੇਨਤੀ ਕਰਦੇ ਹਾਂ ਪੂਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਪੁਲਾਂ ਬੰਨੀ ਧਿਆਨ ਕੀਤਾ ਜਾਵੇ, ਕਿਉਂਕਿ ਹੁਣ ਧੁੰਦ ਪੈਂਦੀ ਹੈ, ਪੁਲ ਦੇ ਵਿੱਚ ਆ ਕੇ ਕਲਾਸ ਹੁੰਦਾ ਹੈ, ਮੁੜ ਕੇ ਜਾਨੀ ਨੁਕਸਾਨ ਹੋ ਜਾਂਦਾ ਹੈ। ਤਾਂ ਅਸੀਂ ਅੱਜ ਬੇਨਤੀ ਕਰਦੇ ਹਾਂ ਕਿ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਮੰਗ ਰੱਖਣੀ ਹੈ ਪੂਰੇ ਪੰਜਾਬ ਦੇ ਵਿੱਚ ਵੀ ਜਿੰਨੇ ਭੀੜੇ ਪੁਲ ਹੈ ਉਹਨਾਂ ਨੂੰ ਚੌੜੇ ਕਰਨ ਦੀ ਮੰਗ ਰੱਖਣੀ ਹੈ ਪੂਰੇ ਪੰਜਾਬ ਦੇ ਲੋਕਾਂ ਨੇ, ਵੀ ਜਿੰਨੇ ਭੀੜੇ ਪੁਲ ਆ, ਜਿਹੜੇ ਸੜਕੀ ਹਾਦਸੇ ਹੁੰਦੇ ਆ ਪੁਲਾਂ ਦੇ ਉੱਤੇ, ਚਲੋ ਮੰਨ ਕੇ ਚਲੋ ਊਂ ਗੱਡੀ ਜਿਹੜੀ ਉੱਤਰ ਜਾਣੀ ਉਹ ਗੱਲ ਵੱਖਰੀ ਹੁੰਦੀ ਹੈ, ਪਰ ਇਹਦੇ ਉੱਤੇ ਬਹੁਤ ਵੱਡੇ ਹਾਦਸੇ ਹੁੰਦੇ ਆ। ਤਾਂ ਇਹਨਾਂ ਹਾਦਸਿਆਂ ਨੂੰ ਮੱਦੇਨਜ਼ਰ ਰੱਖਦੇ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੇ ਇਹਨਾਂ ਭੀੜੇ ਪੁਲਾਂ ਨੂੰ ਚੌੜਾ ਰੱਖਣ ਦੀ ਮੰਗ ਕਰਨੀ ਹੈ। ਫੇਰ ਮਤਲਬ ਵੀ ਇਹ ਵੋਟਾਂ ਪਾਉਣੀਆਂ, ਹਰ ਪਿੰਡ ਹਰ ਗਲੀ ਮੁਹੱਲੇ ਦੇ ਵਿੱਚੋਂ ਇਹ ਮੰਗ ਉੱਠਣੀ ਚਾਹੀਦੀ ਹੈ ਵੀ ਇਹ ਪੁਲ ਚੌੜੇ ਹੋਣੇ ਚਾਹੀਦੇ ਆ। ਤਾਂ ਫੇਰ ਮਤਲਬ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਮੰਗ ਰੱਖਣੀ ਹੈ ਪੂਰੇ ਪੰਜਾਬ ਦੇ ਲੋਕਾਂ ਨੇ। ਤੋਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਤੋਂ ਵੱਧ ਘੱਟ ਬੋਲਿਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।